ਤੇ ਬਹੁਤ ਘੈਂਟ ਖੁਸ਼ਬੂ ਆਉਂਦੀ ਆ। ਬਾਕੀ ਫਿਰ ਬਣਾਏ ਵੀ ਮੈਂ ਹੈਗੀ, ਵੀ ਐਂ ਥੋੜ੍ਹੀ ਆ। ਤੇ ਇੱਕ ਪਾਸੇ ਆਹ ਛੋਲੇ ਪਨੀਰ। ਲਓ ਜੀ, ਜਿਹਨੇ ਰੋਟੀ ਨਹੀਂ ਖਾਧੀ ਹੁਣ ਤੱਕ ਤੇ ਦੇਖੋ ਆਉਂਦਾ ਮੂੰਹ 'ਚ ਪਾਣੀ। ਤੇ ਇਹਦੇ ਉੱਪਰ ਪਾਵਾਂਗੇ ਆਪਾਂ ਪਿਆਜ਼ ਬਰੀਕ ਬਰੀਕ ਕੱਟ ਕੇ। ਅੱਜ ਨਾ ਜੀ ਆਪਾਂ ਸਾਡੀ ਜਿੰਮੀ ਨੂੰ ਨਵਾਉਣਾ ਗਾ, ਗਰਮੀ ਵਾਲੀ ਹੈਗੀ। ਉਹ ਤਾਂ ਇਹ ਨਹਾਉਂਦੀ ਰਹਿੰਦੀ ਹੈ, ਰੋਜ਼ ਹੀ ਨਹਾਉਂਦੀ ਹੈਗੀ। ਆ ਜਾ, ਹੁਣ ਗਰਮੀ ਹੈਗੀ। ਆ ਦੇਖਿਓ, ਹੁਣ ਇਹਨੂੰ ਪਤਾ ਲੱਗ ਜੂ ਨਾ ਜਦੋਂ ਕਿ ਨਹਾਉਣ ਦਾ ਵੇਲਾ, ਮੈਨੂੰ ਚੱਕ ਕੇ ਲਿਜਾਣੀ ਪਊਗੀ ਇਹ, ਪਰ ਸੰਗਲੀ ਨਾਲ ਵੀ ਬੰਨਣੀ ਪਊਗੀ, ਕਿਉਂਕਿ ਐ ਨਾ ਫਿਰ ਨਹੀਂ ਇਹ ਜਾ ਕੇ ਫੇਰ ਲਿਬੜ ਜਾਂਦੀ ਹੈਗੀ। ਆ ਜਾ, आज तो शैम्पू के साथ ले लाएंगे रे ਬਾਬਾ ਤੇਰੇ। ਇੱਥੇ ਖੜ ਜਾ, ਜੇ ਬਾਹਰ ਨਿਕਲੀ ਹਿਸਾਬ ਨਾਲ ਖੜ ਇੱਥੇ। ਹੁਣ ਮੈਨੂੰ ਨਾ ਇਹ ਇੱਥੇ ਹੀ ਖੜ, ਖੜ ਜਾ ਇੱਥੇ। ਇਹਦੀ ਸੰਗਲੀ ਕਿੱਥੇ ਹੈਗੀ? ਉਰੇ ਖੜ ਜਾ, ਉਰੇ ਆ, ਉਰੇ ਆ। ਭੱਜ ਗਈ। ਉਹ ਭੱਜ ਗਈ। ਸ- ਇਹ- ਇਹਦੇ ਨਾਲ ਮੈਨੂੰ ਸੰਗਲੀ ਭਾਲਣ ਦਿਓ, ਸੰਗਲੀ ਬੰਨਣੀ ਪਊਗੀ। ਸੰਗਲੀ ਬੰਨ੍ਹ ਕੇ ਲੈ ਜਾਣਾ ਇਹਨੂੰ ਮੈਂ। ਲੈ ਵੀ ਸੰਗਲੀ ਤਾਂ ਮਿਲ ਗਈ ਤੇ ਹੁਣ ਲੋਟ ਆਊਗੀ ਇਹ। ਬਿਨਾਂ ਸੰਗਲੀ ਤੋਂ ਲੋਟ ਵੀ ਨਹੀਂ ਆਉਂਦੀ। ਚੱਲ ਬਈ, ਹੁਣ ਲੋਟ ਆਊਗਾ ਕੰਮ। ਇੱਥੇ ਹੀ ਨਵਾਉਣਾ ਇਹਨੂੰ ਮੈਂ ਪੈਪ ਲਾ ਕੇ ਨਾ। ਚ- ਚੱਲ ਆ ਜਾ, ਉਰੀ ਨਵਾ ਦੇਣਾ ਤੈਨੂੰ ਇਹਦੇ ਨਾਲ ਬੰਨ ਕੇ। ਉਰੇ ਆ, ਗੱਡੀ ਖਰਾਬ ਕਰੇਂਗੀ। ਸ਼ੈਂਪੂ ਲਿਆਉਣ ਦੇ ਮੈਨੂੰ ਚੱਕ ਕੇ, ਪਰ ਇਹਦਾ ਸ਼ੈਂਪੂ ਮੈਂ ਦੁਕਾਨ ਤੇ ਲੈ ਗਿਆ ਅੱਜ। ਇੱਕ ਵਾਰੀ ਤਾਂ ਨਾ ਇਹ ਉਹ ਕਰਦੀ ਹੈਗੀ, ਪਾਣੀ ਤੋਂ ਚੱਲਦੀ ਆ। ਉਰੇ ਆ, ਆ ਜਾ, ਆ ਜਾ, ਉਰੇ ਆ ਮੇਰੇ ਕੋਲੇ, ਉਰੇ ਆ, ਉਰੇ ਉਰੇ, ਗਿੱਲੀ ਹੋ ਗਈ। ਉਰੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬੱਚੇ, ਬਾਹਰ ਆ ਜਾ। ਹਾਂ ਹਾਂ, ਨਾਮਦਾਰੀ ਆਊਗੀ ਹੁਣ। ਇੱਥੇ ਖੜ ਜਾ, ਇੱਥੇ ਖੜ ਜਾ। ਮੇਰੇ ਤੇ ਕਿੱਧਰੋਂ ਪਾਣੀ ਪੈ ਗਿਆ। ਇੱਥੇ ਹੀ ਖੜ ਜਾ, ਉਰੇ ਆ ਜਾ, ਉਰੇ ਆ ਮੇਰੇ ਕੋਲੇ। ਤਾਈਓ ਤੈਨੂੰ ਬਾਥਰੂਮ ਚ ਨਵਾਉਣਾ ਹੁੰਦਾ ਮੈਂ। ਇੱਥੇ ਲੋਟ ਵੀ ਨਹੀਂ ਆਉਂਦੀ ਇਹ। ਆ ਜਾ, ਆ ਜਾਓ ਬੱਚੇ, ਇੱਧਰ ਦੀ ਆ ਜਾ। ਆ ਜਾ।
ਨਹਾਉਣ ਨੂੰ ਵੀ ਕਹਿੰਦੀ ਆ, ਗਰਮੀ ਲੱਗਦੀ ਆ ਨਾ, ਕਿਉਂਕਿ ਨਹਾਉਣ ਨੂੰ ਵੀ ਕਹਿੰਦੀ ਆ, ਪਰ ਉਹ ਵੀ ਹੁੰਦੀ ਆ, ਚੱਲਦੀ ਵੀ ਆ, ਕਿਉਂਕਿ ਉਹਦੇ ਕਰਕੇ ਇਹਨੂੰ ਐ ਆ ਮੂੰਹ ਤੇ ਨਾ ਪਾਣੀ ਪੈ ਜੇ, ਮੂੰਹਾਂ ਮੂੰਹ ਜਿਹੇ 'ਚ ਨਹੀਂ ਪਾਣੀ ਪਾਉਂਦੇ। ਲੈ ਬਈ, ਸ਼ੈਂਪੂ ਲਾਤਾ ਇਹਦੇ ਆਰਗੈਨਿਕ ਆ, ਕੰਪਨੀ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ। ਮੈਲੀ ਹੋਈ ਪਈ ਸੀਗੀ, ਹੁਣ ਘੈਂਟ ਬਣ ਜੂ, ਚਿੱਟੀ ਚਿੱਟੀ ਨਿਕਲੇਗੀ ਜਦੋਂ ਸੁੱਕ ਗਈ। ਬਹਿ ਜਾ ਥੱਲੇ, ਬਹਿ ਜਾ ਥੱਲੇ। ਮੈਨੂੰ ਐ ਲੱਗਦਾ ਇੱਕ ਸ਼ੈਂਪੂ ਦੀ ਪੁੜੀ ਥੋੜੀ ਰਹਿ ਗਈ। ਇਹ ਦੇਖੋ ਕੁੱਤੇ ਦੀ ਪੂਛ ਤੁਸੀਂ ਕਿ ਸਿੱਧੀ ਨਹੀਂ ਹੁੰਦੀ, ਹੋ ਗਈ ਦੇਖ, ਬਿਲਕੁਲ ਸਿੱਧੀ, ਕੁੱਤੇ ਕੀ ਦੁਮ ਵੀ ਸਿੱਧੀ ਹੋ ਗਈ।
ਆਹ ਵੀ ਮਸਲ ਦੇ।
ਪਰ ਇਹ ਕੁੱਤੀ ਹੈਗੀ, ਕੁੱਤੇ ਦੀ ਪੂਛ ਤਾਂ ਹੁਣ ਵੀ ਨਹੀਂ ਸਿੱਧੀ ਹੋਈ। ਗਰਮੀ 'ਚ ਤਾਂ ਹੁਣ ਕੋਈ ਵੀ ਜਾਨਵਰ ਰੱਖਿਆ ਘਰੇ ਤਾਂ ਰੋਜ਼ ਨਵਾ ਦਿਆ ਕਰੋ, ਕਿਉਂਕਿ ਇਹਨਾਂ ਨੂੰ ਵੀ ਬਹੁਤ ਗਰਮੀ ਲੱਗਦੀ ਆ। ਆਰਾਮ ਨਾਲ ਖੜੀ ਆ। ਮੈਂ ਹੋਰ ਸੋਚਦਾ ਸੀ ਕਿ ਜੇ ਇਹਨੂੰ ਵਾਸ਼ਿੰਗ ਮਸ਼ੀਨ 'ਚ ਗੇੜੇ ਦੇ ਦਈਏ ਦੋ, ਨਿੱਖਰ ਨਹੀਂ ਆਊਗੀ? ਹੈਂ ਹੈਂ ਜਿੰਮੀ ਓਏ, ਵਾਸ਼ਿੰਗ ਮਸ਼ੀਨ 'ਚ ਗੇੜੇ ਦਈਏ ਤੇਰੇ ਦੰਦ ਦੇਖਾਂ ਤੇਰੇ। ਆਹ ਦੇਖੋ, ਬੁਰਸ਼ ਵੀ ਨਹੀਂ ਕਰਦੀ ਇਹ ਤੇ ਦੰਦ ਫਿਰ ਵੀ ਚਿੱਟੇ ਚਿੱਟੇ ਪਏ ਆ। ਉਹ ਬੁਰਸ਼ ਕਰਦੇ ਆ ਦੰਦ ਫਿਰ ਵੀ ਪੀਲੇ ਹੋਏ ਪਏ ਆ, ਪਤਾ ਨਹੀਂ ਕੀ ਵਜ੍ਹਾ ਹੈਗੀ। ਚੱਲ ਬਹੁਤ ਆ, ਠੀਕ ਹੈ ਨਾ, ਫਿਰ ਕੱਲ੍ਹ ਨੂੰ ਫੇਰ ਨਵਾ ਦਾਂਗੇ।
ਮੂੰਹ ਤੇ ਵੀ ਲਾ ਲਓ। ਅੱਖਾਂ ਹੀ ਮਸਲ ਦੋ ਅੱਖਾਂ ਹੀ।
ਹਾ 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 ਹਾ, ਓਏ ਹੋਏ, ਉਹ ਤੇਰੀ, ਓਏ ਹੋਏ, ਆਏ ਹਾਏ, ਬਦੋ ਬਦੀ ਦੇਖੋ ਜੀ, ਬਦੋ ਬਦੀ ਆਪਾਂ ਨਹਾਵਾਂਗੇ, ਬਦੋ ਬਦੀ।
ਨੱਕ ਵੀ ਸਾਫ਼ ਕਰ ਦੋ।
ਤੇਰੀ ਨੱਕ ਸਾਫ਼ ਕਰਨਾ।
ਪਾਣੀ ਖਿੱਚ ਗਈ ਨੱਕ 'ਚ। ਉਰੇ ਆ ਜਾ, ਉਰੇ ਉਰੇ ਆ ਜਾ। ਖੜ ਜਾ, ਇੱਥੇ ਹੀ ਖੜ ਜਾ। ਫੜਾਈ ਮੈਨੂੰ ਕੈਮਰਾ। ਆ ਦੇਖੋ ਕਿੰਨੇ ਘੈਂਟ ਹੋ ਗਏ ਇਹਦੇ ਵਾਲ ਜੀ। ਆਉਂਦਾ ਨਜ਼ਾਰਾ, ਨਹਾ ਲਓ ਤੁਸੀਂ ਵੀ, ਨਹਾ ਲਓ। ਲੈ ਜੀ, ਉਹ ਵੀ ਨਹਾ ਲਈਏ। ਆ ਜਾ ਬਾਹਰ ਨਿਕਲ ਜਿੰਮੀ। ਖੜੀ ਆ ਜਾ, ਖੜ ਜਾ ਇੱਕ ਮਿੰਟ। ਹਾਂ ਖੁੱਲੜੀ ਬਦ ਬਦੀ। ਜਦੋਂ ਇਹ ਛੋਟੀ ਹੁੰਦੀ ਸੀ ਨਾ, ਜਦੋਂ ਇਹ ਛੋਟੀ ਹੁੰਦੀ ਸੀਗੀ ਤੇ ਇਹਨੂੰ ਨਵਾਉਂਦੇ ਸੀਗੇ। ਜਦੋਂ ਨਵਾਉਂਦੇ ਸੀ, ਨਵਾਉਣ ਤੋਂ ਬਾਅਦ ਨਾ ਇਹ ਪਾਈਏ ਦੀ ਨਿਕਲ ਹੁੰਦੀ ਸੀ ਵਿੱਚੋਂ ਇੰਨੀ ਕੁ। ਹੁਣ ਤਾਂ ਵੱਡੀ ਹੋ ਗਈ। ਕਿੱਥੇ ਬੰਨਾ, ਕਿੱਥੇ ਬੰਨਾ? ਅੱਛਾ, ਹੁਣ ਨਾ ਧੁੱਪੇ ਨਾ।
ਗਰਮੀ ਹੋ ਜੂਗੀ ਜਦੋਂ ਡੈਡੀ ਆਉਣਗੇ, ਇੱਥੇ ਬੰਨ ਦੋ।
ਬਸ ਹੁਣ ਹੀ ਖੋਲ ਦੋ ਉਹਨੂੰ ਮੈਂ। ਵੇ ਕਿਵੇਂ ਕਰਦੀ ਆ, ਕੀ ਹਾਲ ਕਰਦੀ ਹੈਗੀ ਦੇਖੀ। ਹੋਏ ਹੋਏ ਹੋਏ, ਆ ਗਿਆ ਨਾ ਯਾਰ ਹੈ। ਤੇ ਚਲੋ ਜੀ, ਆਪਾਂ ਵੀ ਹੁਣ ਚੱਲੀਏ ਆ ਨਹਾ ਕੇ ਕੰਮ ਤੇ, ਦੁਕਾਨ ਤੇ, ਤੇ ਉੱਥੇ ਜਾ ਕੇ ਮਿਲਦੇ ਆ ਤੁਹਾਡੇ ਨਾਲ। ਆਹ ਦੇਖੋ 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 ਦੇਖੋ, ਰੰਗ ਦੇਖੋ ਇਹਦੇ, ਕਰਦੀ ਕੀ ਹੈ। ਮਿੱਟੀ 'ਚ ਫੇਰ ਲਿਬੜੂ ਇੱਥੇ, ਥੱਲੋਂ ਫੇਰ ਲਿਬੜ ਗਈ। ਚੱਲ ਕੋਈ ਨਹੀਂ, ਮਾਰਨਿੰਗ ਫੇਰ ਨਵਾ ਦਿਆਂਗੇ। ਚਲੋ ਜੀ, ਆਪਾਂ ਹੁਣ ਤਿਆਰ ਹੋ ਜਾਈਏ ਜੀ। ਹਜੇ ਮੈਂ ਤਾਂ ਨਹਾਤਾ ਨਹੀਂ ਆ, ਪਰ ਜਿੰਮੀ ਸੁੱਕ ਗਈ ਲੱਗਦੀ ਹੈ ਤੇ ਧੁੱਪ ਬਾਹਲੀ ਆ, ਊਂ ਵੀ ਨਾ ਕਿਤੇ ਗਰਮ ਸਰਦ ਹੋ ਜੇ। हाँ जी जिम्मी जी, नहा के कैसा लग रहा है आपको? <laughs> बोलो बढ़िया है, बोलो जी बढ़िया है। एक मिनट लिया। चलो जी, अब आप आजाद हो, भाग जाओ। ਹੁਣ ਲਿਟੂਗੀ, ਪੂਰਾ ਰੱਜ ਕੇ ਲਿਟੂਗੀ। ਆਹ ਦੇਖੋ ਜੀ, ਚਾਵਲ ਬਣਾ ਰਿਹਾ ਮੈਂ। ਆਹ ਮੈਂ ਬਣਾਏ ਆ ਸਵੇਰੇ ਰਾਜਮਾ। ਦੇਖੋ ਰੰਗ ਦੇਖੋ ਇਹਦੇ, ਕਿੰਨਾ ਘੈਂਟ ਆਇਆ ਰਾਜਮਾ। ਤੇ ਉਹ ਆ ਵਿੱਚ ਵਿੱਚ ਕੁਛ ਹੈਗਾ ਬਸ ਯਾਨੀ ਕਿ। ਤੇ ਆਹ ਚਾਵਲ ਬਣਾ ਰਹੇ ਹਾਂ ਉਬਾਲ ਕੇ, ਕਿਉਂਕਿ ਉਬਲੇ ਹੋਏ ਚਾਵਲ ਖਾਊਂਗਾ ਮੈਂ ਸਵੇਰੇ ਸਵੇਰੇ ਹਲਕੇ। ਠੀਕ, ਉਬਾਲ ਕੇ ਖਾਇਆ ਕਰੋ ਵੱਧ ਪਾਣੀ ਪਾ ਕੇ, ਯਾਨੀ ਕਿ ਉਬਾਲਣ ਦਾ ਮਤਲਬ ਪਾਣੀ ਨੂੰ ਦੁੱਗਣਾ ਤਿੱਗਣਾ ਤਾਂ ਦੁੱਗਣਾ ਤਾਂ ਉਹੀ ਪੈਂਦਾ, ਚਾਰ ਗੁਣਾ ਪਾ ਲਿਆ ਕਰੋ। ਅਤੇ ਉਬਾਲ ਕੇ ਉਦੋਂ ਬਾਅਦ ਪਾਣੀ ਛਾਣ ਦਿਆ ਕਰੋ ਇਹਦਾ, ਅਤੇ ਫਿਰ ਇਹ ਹਲਕੇ ਬਣਦੇ ਨੇ। ਸਾਰੀ ਜਿਹੜੀ ਫੈਟ ਹੈ ਇਹਦੀ ਆ ਵਿੱਚੋਂ ਚਿਕਨ ਚਿਕਣਾ ਬਣ ਜਾ, ਇਹ ਨਿਕਲ ਜਾਂਦਾ ਹੈਗਾ। ਅਤੇ ਆਹ ਆਪਾਂ ਬਣਾਇਆ ਛੋਲੇ ਪਨੀਰ, ਠੀਕ ਹੈ ਜੀ। ਇਹ ਰਾਤ ਦਾ, ਪਰ ਇਹ ਵਿਆਹ ਹੋ ਗਿਆ, ਪਰ ਮੈਂ ਇਹ ਵੀ ਖਾਊਂਗਾ ਅਤੇ ਆਹ ਵੀ ਖਾਊਂਗਾ, ਆਹ ਵੀ ਖਾਊਂਗਾ, ਕੁਛ ਨਹੀਂ ਛੱਡਦਾ ਮੈਂ। ਠੀਕ ਹੈ ਜੀ। ਅੱਜ ਭੁੱਖ ਬਹੁਤ ਲੱਗੀ ਪਈ ਆ। ਚਾਵਲ ਆਪਣੇ ਬਸ ਰੈਡੀ ਆ ਲਗਭਗ, ਨੇੜੇ ਤੇੜੇ ਆ ਹੁਣ ਤੱਕ, ਕੰਮ ਭਾਫ ਲੱਗ ਗਈ ਆ, ਪੰਜ ਚਾਰ ਮਿੰਟਾਂ ਦੀ ਵੇਟ ਹੈਗੀ। ਰੋਟੀਆਂ ਰਾਟੀਆਂ ਇਹ ਖਾ ਕੇ ਨਾ ਚਾਵਲ ਤੇ ਮੈਂ ਫੇਰ ਹੀ ਨਹਾਊਂਗਾ, ਪਹਿਲਾਂ ਚਾਵਲ ਚੁਵਲ ਖਾ ਕੇ ਫੇਰ ਹੀ ਨਹਾਊਂਗਾ। ਆਹ ਲਓ ਜੀ, ਚਾਵਲ ਉਬਲ ਗਏ ਤੇ ਪਾਣੀ ਇਹਨਾਂ ਦਾ ਮੈਂ ਛਾਣਤਾ ਸਾਰਾ। ਤੇ ਹੁਣ ਦੇਸੀ ਘਿਓ ਦੇ ਦੋ ਚਮਚੇ ਇਹਦੇ 'ਚ, ਘਰ ਦਾ ਬਿਲਕੁਲ ਦੇਸੀ ਘਿਓ, ਤੇ ਪਰਾਂ ਦਾ ਕਰਨ ਨੂੰ ਦੋ ਚਮਚੇ ਦੇਸੀ ਘਿਓ ਦੇ ਇਹਦੇ ਵਿੱਚ ਪਾ ਦਈਏ, ਨਹੀਂ ਤਾਂ ਇਹ ਆਇਲ ਫਰੀ ਹੋ ਗਏ, ਉਬਲ ਗਏ ਹਨਾ। ਤੇ ਨਾਲੇ ਹੁਣ ਇਹ ਘਿਓ ਰਲ ਜੂ ਇਹਨਾਂ 'ਚ, ਤੇ ਦੇਖਿਓ, ਤੇ ਨਾਲੇ ਇਹ ਰਹਿਣਗੇ ਇਕੱਲੇ ਇਕੱਲੇ ਜਮਾਂ ਇਹ। ਜੇ ਦੇਸੀ ਘਿਓ ਨਹੀਂ ਹੈਗਾ ਤਾਂ ਵੀ ਕੋਈ ਦਿੱਕਤ ਨਹੀਂ, ਤਾਂ ਵੀ ਇਕੱਲੇ ਇਕੱਲੇ ਰਹਿਣਗੇ। ਇਹ ਤਾਂ ਮੈਂ ਵੈਸੇ ਹੀ ਪਾ ਲੈਂਦਾ ਹੁੰਦਾ। ਤੇ ਹਾਂ ਦੇਖੋ, ਜਿਹੜੇ ਆਪਾਂ ਦੂਸਰੇ ਬਣਾਉਂਦੇ ਨਾ, ਕਈ ਵਾਰੀ ਜੁੜ ਜੇ ਜਾਂਦੇ ਨੇ। ਇਹ ਤਾਂ ਚਲੋ ਅੱਡੋ ਅੱਡੀ ਤਜਰਬਾ, ਮੈਂ ਨਹੀਂ ਕਹਿੰਦਾ ਸਾਰਾ ਜੁੜਦੇ ਹੈਗੇ। ਇਹ ਚਾਵਲ ਵੀ ਬਿਲਕੁਲ ਟੁੱਟ ਵਾਲੇ ਹੈਗੇ, ਬਾਸਮਤੀ। ਲਓ ਜੀ, ਆਪਣਾ ਹੋ ਗਿਆ ਰੈਡੀ। ਤੇ ਇਹ ਜਾ ਰਹੇ ਆ ਜੀ ਲੱਡੂ ਗੋਪਾਲ ਲਈ ਬਹੁਤਾ, ਤੇ ਲੱਡੂ ਗੋਪਾਲ ਲਈ ਜਾ ਰਹੇ। ਤੇ ਪਲੇਟ ਮੇਰੀ ਤਾਂ ਧੋਣ ਵਾਲੀ ਪਈ ਆ, ਹੋਰ ਪਲੇਟ ਲੈ ਲੈਂਦੇ ਆਪਾਂ। ਆਹ ਚਾਵਲ, ਬਾਰੀ ਚਾਵਲਾਂ ਦੀ। ਆਹ ਦੇਖੋ ਕਿਵੇਂ ਖਿਲਮੇ ਖਿਲਮੇ ਬਣਿਆ ਨਾ। ਤੇ ਹੁਣ ਆਪਣੀ ਵਾਰੀ ਹੈ ਜੀ, ਇੱਕ ਪਾਸੇ ਰਾਜਮਾ ਤੇ ਹਰ ਹਰ ਦੀ ਦਾਲ, ਠੀਕ ਹੈ ਜੀ। ਤੇ ਬਹੁਤ ਘੈਂਟ ਖੁਸ਼ਬੂ ਆਉਂਦੀ ਆ। ਬਾਕੀ ਫਿਰ ਬਣਾਏ ਵੀ ਮੈਂ ਹੈਗੀ, ਵੀ ਐਂ ਥੋੜ੍ਹੀ ਆ। ਤੇ ਇੱਕ ਪਾਸੇ ਆਹ ਛੋਲੇ ਪਨੀਰ। ਲਓ ਜੀ, ਜਿਹਨੇ ਰੋਟੀ ਨਹੀਂ ਖਾਧੀ ਹੁਣ ਤੱਕ, ਤੇ ਦੇਖੋ ਆਉਂਦਾ ਮੂੰਹ 'ਚ ਪਾਣੀ। ਤੇ ਇਹਦੇ ਉੱਪਰ ਪਾਵਾਂਗੇ ਆਪਾਂ ਪਿਆਜ਼ ਬਰੀਕ ਬਰੀਕ ਕੱਟ ਕੇ। ਲਓ ਜੀ, ਲਓ ਜੀ, ਆਪਣੇ ਰਾਜਮਾ ਚਾਵਲ ਤੇ ਛੋਲੇ ਚਾਵਲ ਆ ਗਏ, ਤੇ ਆਪਾਂ ਥੱਲੇ ਬੈਠ ਕੇ ਖਾਊਂਗਾ ਮੈਂ। ਠੀਕ ਹੈ ਜੀ। ਰੋਟੀ ਆ ਥੱਲੇ ਬੈਠ ਕੇ ਖਾਣੀ ਚਾਹੀਦੀ ਹੈਗੀ, ਆਪਾਂ ਥੱਲੇ ਬੈਠ ਕੇ ਖਾਵਾਂਗੇ ਲੰਗਰ ਵਾਂਗੂ। ਤੇ ਪਹਿਲਾਂ ਛੋਲੇ ਚਾਵਲ, ਵੈਸੇ ਤਾਂ ਮੈਂ ਵਾਈਟ ਇੱਕ ਇੱਕ ਟੇਸਟ ਕਰ ਲਈ।
ਬਹੁਤ ਸਵਾਦ ਆ। ਬਾਕੀ ਮੈਂ ਬਣਾਇਆ, ਸਵਾਦ ਕਿਵੇਂ ਨਾ ਹੋਵੇ। ਤੇ ਹੁਣ ਰਾਜਮਾਂਹ ਦੀ ਵਾਰੀ। ਬਾਕੀ ਤਰੀਕੇ ਤੁਹਾਨੂੰ ਮੈਂ ਦੱਸਦਾ ਰਹੂੰਗਾ ਕਿ ਕਿਹੜੀ ਚੀਜ਼ ਕਿਵੇਂ ਬਣਦੀ ਹੈ, ਠੀਕ ਹੈ ਜੀ। ਨਾਲ ਪਿਆਜ਼ ਤੇ ਹਲਕਾ ਸਮਾਨ ਸਵੇਰੇ ਸਵੇਰੇ, ਬਾਕੀ ਪਤਾ ਕੋਈ ਨਹੀਂ ਕੱਲ੍ਹ ਨੂੰ ਆਲੂ ਵਾਲੇ ਪਰੌਂਠੇ ਖਾਈਏ। ਤੇ ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਲਾਈਕ ਕਰ ਦਿਓ ਚੰਗਾ ਲੱਗਿਆ ਹੋਇਆ। ਅਗਲੀ ਵੀਡੀਓ 'ਚ ਮਿਲਾਂਗੇ ਜੀ। Thanks for watching, bye bye.